ਤੇ ਆਪਰੇਸ਼ਨ ਬਲੂ ਸਟਾਰ ਤੇ ਇੱਕ ਵਾਰੀ ਮੁੜ ਤੋਂ ਬ੍ਰਿਟਨ ਦੇ ਪ੍ਰਧਾਨ ਮੰਤਰੀ ਡੇਵਿਡ ਕੈਮਰਨ ਨੇ ਅਫਸੋਸ ਜ਼ਾਹਿਰ ਕੀਤਾ ਹੈ, ਕਿਉਂਕਿ ਚੋਣਾਂ ਦੌਰਾਨ ਕੈਮਰਨ ਪੰਜਾਬੀ ਵੋਟਰਾਂ ਨੂੰ ਅਣਗੌਲਿਆ ਨਹੀਂ ਕਰਨਾ ਚਾਹੁੰਦੇ। ਦੱਸ ਦਈਏ, ਡੇਵਿਡ ਕੈਮਰਨ ਨੇ ਆਪਣੇ ਹਰਮੰਦਰ ਸਾਹਿਬ ਦੇ ਦੌਰੇ ਨੂੰ ਇੱਕ ਚੰਗੀ ਯਾਦਗਾਰ ਦੱਸਿਆ ਤੇ ਉਹਨਾਂ ਨੇ ਦਰਬਾਰ ਸਾਹਿਬ ਜਾਣ ਦੀ ਖੁਸ਼ੀ ਦਾ ਇਜ਼ਹਾਰ ਵੀ ਕੀਤਾ। ਮੈਂ ਉਸ ਨੂੰ ਕਦੇ ਨਹੀਂ ਭੁੱਲ ਸਕਦਾ। ਉਹਨਾਂ ਕਿਹਾ ਹੈ ਕਿ ਉਹ ਜਾਣਦੇ ਨੇ ਕਿ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਉੱਥੇ ਕਿੰਨਾ ਦਰਦ ਉੱਭਰਿਆ ਸੀ। ਸਿੱਖਾਂ ਦੀ ਹਮਾਇਤ ਕਰਦਿਆਂ ਕੈਮਰਨ ਨੇ ਕਿਹਾ ਹੈ ਕਿ ਸਿੱਖਾਂ ਨੂੰ ਨਿਆਂ ਸੈਨਾ ਸਮੇਤ ਹਰ ਖੇਤਰ ਦੇ ਵਿੱਚ ਬਣਦੀ ਨੁਮਾਇੰਦਗੀ ਮਿਲੇਗੀ। ਤੇ ਆਪਰੇਸ਼ਨ ਬਲੂ ਸਟਾਰ ਤੇ ਇੱਕ ਵਾਰੀ ਮੁੜ ਤੋਂ ਬ੍ਰਿਟਨ ਦੇ ਪ੍ਰਧਾਨ ਮੰਤਰੀ ਡੇਵਿਡ ਕੈਮਰਨ ਅੱਗੇ ਆਏ ਨੇ ਤੇ ਅੱਗੇ ਆ ਕੇ ਅਫਸੋਸ ਜ਼ਾਹਿਰ ਕੀਤਾ ਹੈ ਆਪਰੇਸ਼ਨ ਬਲੂ ਸਟਾਰ ਤੇ, ਕਿਉਂਕਿ ਚੋਣਾਂ ਦੌਰਾਨ ਕੈਮਰਨ ਨਹੀਂ ਚਾਹੁੰਦੇ ਕਿ ਪੰਜਾਬੀ ਵੋਟਰਾਂ ਦੀ ਵੱਡੀ ਤਾਦਾਦ ਜੋ ਕਿ ਉੱਥੇ ਮੌਜੂਦ ਹੈ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕਿਸੇ ਵੀ ਪੱਖੋਂ ਅਣਗੌਲਿਆ ਕੀਤਾ ਜਾਏ। ਤੇ ਡੇਵਿਡ ਕੈਮਰਨ ਨੇ ਹਰਮੰਦਰ ਸਾਹਿਬ ਦੇ ਦੌਰੇ ਨੂੰ ਇੱਕ ਚੰਗੀ ਯਾਦ ਦੱਸਿਆ, ਇੱਕ ਚੰਗੀ ਯਾਦਗਾਰ ਕਰਾਰ ਦਿੱਤਾ ਹੈ ਤੇ ਦਰਬਾਰ ਸਾਹਿਬ ਜਾਣ ਦੀ ਖੁਸ਼ੀ ਦਾ ਇਜ਼ਹਾਰ ਵੀ ਇਸ ਦੌਰਾਨ ਉਹਨਾਂ ਨੇ ਕੀਤਾ ਤੇ ਦੁੱਖ ਜਤਾਇਆ ਹੈ। ਆਪਰੇਸ਼ਨ ਬਲੂ ਸਟਾਰ ਤੇ ਬ੍ਰਿਟਨ ਦੇ ਪ੍ਰਧਾਨ ਮੰਤਰੀ ਡੇਵਿਡ ਕੈਮਰਨ ਨੇ ਕਿਹਾ ਹੈ ਕਿ ਮੈਂ ਉਸ ਨੂੰ ਕਦੇ ਵੀ ਨਹੀਂ ਭੁੱਲ ਸਕਦਾ, ਯਾਨੀ ਕਿ ਦਰਬਾਰ ਸਾਹਿਬ ਦਾ ਦੌਰਾ ਮੈਂ ਕਦੇ ਨਹੀਂ ਭੁੱਲਣਾ ਚਾਹੁੰਦਾ।